ਭਰਾਵੋ, ਕੀ ਹਾਲ ਚਾਲ ਨੇ? ਤੇ ਮੈਂ ਖੜਾਂਗਾ ਇਸ ਟਾਈਮ ਸ਼ਹਿਰ ਤਪੇ ਦੇ ਵਿੱਚ, ਤਪੇ ਸ਼ਹਿਰ ਦੇ ਬਿਲਕੁਲ ਰੋਡ ਦੇ ਉੱਪਰ ਖੜਾਂਗਾ। ਆਹ ਰੋਡ ਹੈ ਜਿਹੜਾ ਬਠਿੰਡਾ ਚੰਡੀਗੜ੍ਹ ਵਾਲਾ ਫੋਰ ਲੇਨ ਰੋਡ ਆ, ਤੇ ਇੱਥੇ ਆਪਣੇ ਵੱਡੇ ਭਰਾ ਜਗਮੀਤ ਸਿੰਘ ਘੜੇਲੀ ਨੇ, ਸਾਹਮਣੇ ਕੈਮਰਾ ਮਾਰ ਦੇ ਲੈ ਵੀ, ਗੁਰੂ ਨਾਨਕ ਮੋਟਰ ਗੈਰਿਜ ਐਂਡ ਕਾਰ ਵਾਸ਼। ਉਹ ਆਪਣੇ ਵੱਡੇ ਭਰਾ ਜਗਮੀਤ ਸਿੰਘ ਘੜੇਲੀ ਨੇ ਇੱਥੇ ਆਪਣਾ ਜਿਹੜਾ ਕਾਰ ਵਾਸ਼ ਆ ਉਹ ਲਾਇਆ ਗਾ। ਸਾਰਿਆਂ ਨੂੰ ਬੇਨਤੀ ਹੋਈ ਆ ਹੱਥ ਬੰਨ੍ਹ ਕੇ ਵੀ ਜਿਹੜਾ ਵੀ ਕੋਈ ਲੰਘਦਾ ਵੜਦਾ ਹੈ ਨਾ, ਜ਼ਰੂਰ ਇੱਥੇ ਖੜ੍ਹ ਕੇ ਜਾਇਓ। ਜੇ ਕਿਸੇ ਨੇ ਆਪਦੀ ਕਾਰ ਧਵਾਉਣੀ ਆ, ਕੋਈ ਵੀ ਗੱਡੀ ਧਵਾਉਣੀ ਆ, ਮੋਟਰਸਾਈਕਲ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਧਵਾਉਣੀ ਆ, ਕਾਰ ਵਾਸ਼, ਹੋਮ ਵਾਸ਼, ਜੇ ਕਿਸੇ ਨੇ ਗੱਡੀ ਫੁੱਲ ਪੱਟ ਕੇ ਆਪਦੀ ਵਾਸ਼ ਕਰਵਾਉਣੀ ਆ ਉਸ ਨੂੰ। ਇੱਧਰ ਕੈਮਰਾ ਮਾਰੀ ਲੈ ਵੀ ਬਾਈ ਕੋਲੇ ਇੰਨਾ ਕੁ ਕੰਮ ਅੱਜ ਵੀ ਆ, ਹਜੇ ਡੇਢ ਕੁ ਮਹੀਨਾ ਹੋਇਆ ਗਾ ਕਾਰ ਵਾਸ਼ ਖੋਲ੍ਹੇ ਨੂੰ, ਤੇ ਵੀ ਬਾਈ ਦੀ ਕਿੰਨਾ ਕਿੱਥੇ ਉਹ ਆ। ਇੱਧਰ ਦੇਖੋ ਗੱਡੀ ਵਾਸ਼ ਹੋਈ ਜਾਂਦੀ ਆ, ਇੱਧਰ ਗੱਡੀਆਂ ਖੜੀਆਂ ਨੇ। ਲੈ ਵੀ ਆਹ ਗੱਡੀ ਦਿਖਾ ਦੇ, ਜਿੱਦਾਂ ਕਿਸੇ ਨੇ ਸਾਰੀ ਗੱਡੀ ਪੱਟ ਕੇ, ਜਿਵੇਂ ਸੀਟਾਂ ਸੂਟਾਂ ਪੱਟ ਕੇ ਗੱਡੀ ਕਿਸੇ ਨੇ ਵਾਸ਼ ਕਰਵਾਉਣੀ ਆ, ਉਹ ਵੀ ਬਾਈ ਹੁਣੇ ਵਾਸ਼ ਕਰਦੇ ਨੇ। ਤੇ ਬਾਈ ਹੁਣਾਂ ਦਾ ਨੰਬਰ ਆ ਜਿਹੜਾ ਉਹ ਆਪਾਂ ਸਕਰੀਨ ਤੇ ਲਾ ਦਿੱਤਾ। ਜਿਹੜੇ ਮਤਲਬ ਬਠਿੰਡੇ ਤਪੇ ਸ਼ਹਿਰ ਤੋਂ ਟੱਪ ਕੇ ਦੋਨੇ ਪੁਲ ਆਉਂਦੇ ਨੇ, ਉਹ ਦੋਨੇ ਪੁਲਾਂ ਦੇ ਵਿਚਾਲੇ ਬਾਬਾ ਇੰਦਰਦਾਸ ਦੇ ਬਿਲਕੁਲ ਸਾਹਮਣੇ ਇਹ ਕਾਰ ਵਾਸ਼ ਆ। ਤੇ ਹੁਣ ਤੁਹਾਨੂੰ ਗੱਡੀ ਹੋਰ ਵੀ ਦਿਖਾਉਣੇ ਆ। ਆ ਇੱਥੇ ਮੋਟਰ ਗੈਰੇਜ, ਮਤਲਬ ਕਿਸੇ ਵੀ ਤਰ੍ਹਾਂ ਦਾ ਗੱਡੀ ਦਾ ਕੰਮ ਕਰਵਾਉਣਾ, ਉਹ ਵੀ ਇੱਥੇ ਕੰਮ ਹੁੰਦਾ ਆ। ਲੈ ਵੀ ਆ ਗੱਡੀ ਚੈੱਕ ਕਰਾਈ, ਬਾਈ ਹੁਣਾਂ ਨੇ ਨਾ ਗੱਡੀ ਵਾਸ਼ ਕੀਤੀ ਆ। ਆ ਚੈੱਕ ਕਰਵਾ, ਇੱਥੋਂ ਚੈੱਕ ਕਰਵਾ, ਠੀਕ ਆ। ਮਤਲਬ ਵਾਸ਼ਿੰਗ ਤੁਸੀਂ ਆਪ ਚੈੱਕ ਕਰ ਲਓ ਵੀ ਕਿੱਦਾਂ ਦੀ ਵਾਸ਼ਿੰਗ ਬਾਈ ਹੁਣੇ ਕਰਦੇ ਨੇ, ਠੀਕ ਆ। ਮੂਹਰੋਂ ਡੈਸ਼ਬੋਰਡ ਵਗੈਰਾ ਸਾਰਾ ਕੁਝ ਚੈੱਕ ਕਰਾ ਦੇ ਲੈ ਵੀ। ਤੇ ਬਸ ਇੱਧਰ ਜੇ ਜੇ ਕਿਸੇ ਨੂੰ ਮਤਲਬ ਘੰਟਾ ਲੱਗਦਾ, ਦੋ ਘੰਟੇ ਲੱਗਦੇ ਆ, ਤਾਂ ਬਾਈ ਹੁਣਾਂ ਨੇ ਬੈਠਣ ਵਾਸਤੇ ਏਸੀ ਹਾਲ ਏਸੀ ਹਾਲ ਵੀ ਇੱਥੇ ਬਣਾਇਆ ਹੋਇਆ ਹੈਗਾ। ਤੁਹਾਨੂੰ ਘੰਟਾ ਲੱਗਦਾ, ਦੋ ਘੰਟੇ ਲੱਗਦੇ ਆ, ਤੁਹਾਨੂੰ ਗਰਮੀ 'ਚ ਬੈਠਣ ਦੀ ਲੋੜ ਨਹੀਂ, ਕਿਉਂਕਿ ਬਾਈ ਹੁਣਾਂ ਨੇ ਏਸੀ ਹਾਲ ਆ ਜਿਹੜਾ ਉਹ ਵੀ ਇੱਥੇ ਬਣਾਇਆ ਹੋਇਆ ਹੈਗਾ। ਟੌਰ ਨਾਲ ਪਾਓ, ਜਿੰਨਾ ਤੁਹਾਡਾ ਟਾਈਮ ਲੱਗਦਾ, ਗੱਡੀ ਪੂਰੀ ਪ੍ਰੋਪਰ ਵਾਸ਼ ਹੁੰਦੀ ਆ, ਉਦੋਂ ਜਾਓ। ਤੇ ਇੱਧਰ ਦੇਖੋ ਆਹ ਕੰਮ ਜਿਹੜੀ ਇੱਧਰ ਬਾਹਰ ਦੇ ਫੋਮ ਨਾਲ ਵਾਸ਼ ਕੀਤੀ ਜਾਂਦੀ ਆ। ਬਠਿੰਡਾ ਬਰਨਾਲਾ ਰੋਡ ਆ ਤੇ ਨੰਬਰ ਬਾਈ ਹੁਣਾਂ ਦੇ ਸਕਰੀਨ ਤੇ ਚੱਲੀ ਜਾਂਦੇ ਆ, ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।